ਉਹ ਕੌਣ? ਇਹ ਕਿਵੇਂ ਆਉਂਦੇ ਆ? ਆ ਜਾਓ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਆ ਜਾਓ, ਬੈਠੋ, ਇੱਧਰ ਆ ਜਾਓ।
ਆ ਬੈਠੋ।
ਹੋਰ ਦੱਸੋ, ਠੀਕ ਹੋ?
ਹਾਂਜੀ।
ਠੀਕ ਹੈ ਭੈਣ ਜੀ। ਅਸੀਂ ਤਾਂ ਬਸ ਇੱਕ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਫਰਿਆਦ ਲੈ ਕੇ ਆਏ ਆ ਤੁਹਾਡੇ ਕੋਲੇ, ਜੇ ਤੁਸੀਂ ਕਬੂਲ ਕਰ ਲਓਗੇ ਤਾਂ।
ਬਾਈ ਦੇਖੋ, ਚਲੋ ਉਹ ਤਾਂ ਜਿਹੜੀ ਗਲਤੀ ਕਰਨੀ ਸੀ ਕਰ ਲਈ, ਠੀਕ ਹੈ। ਚਲੋ ਹੁਣ ਤੁਸੀਂ ਉਹਨੂੰ ਮਾਫ ਕਰੋ ਤੇ ਅਸੀਂ ਹੁਣ ਤੁਹਾਡੇ ਤੋਂ ਹੀ ਮਾਫੀ ਮੰਗਦੇ ਉਹਦੇ ਬਾਰੇ। ਹੁਣ ਤਾਂ ਜੋ ਕਰਨਾ ਹੀ ਕਰਤਾ।
ਤੁਸੀਂ ਘਰੋਂ ਆਏ ਹੋ ਹੁਣ?
ਹਾਂਜੀ, ਘਰੋਂ ਆਏ ਹਾਂ ਅਸੀਂ।
ਅੱਛਾ।
ਹਾਂ, ਇਹਨੂੰ ਮੁੰਡੇ ਨੂੰ ਮੈਂ ਬੁਲਾਇਆ ਸੀ। ਅੱਜ ਹੀ ਆਇਆ ਇਹ। ਕੀ ਕਰੇ ਬਸ ਹੁਣ, ਮੇਰੇ ਪੁੱਤ ਨੂੰ ਤਾਂ ਹਰ ਇੱਕ ਥਾਂ ਨੀਵੀਆਂ ਹੀ ਪਾਉਣੀਆਂ ਪੈਂਦੀਆਂ।
ਤੇ ਉਹਦਾ ਪਤਾ ਲੱਗਿਆ ਕਿ ਇੱਕ ਤਾਂ ਹੈ ਕਿੱਥੇ ਉਹ?
ਨਹੀਂ ਬਾਈ, ਸਾਨੂੰ ਤਾਂ ਨਹੀਂ ਪਤਾ ਲੱਗਿਆ ਕਿੱਥੇ ਆ ਉਹ।
ਦੱਸਿਆ ਨਹੀਂ ਉਹਦੇ ਬੇਬੇ ਨੇ ਜਾਂ ਘਰ ਵਾਲੀ ਨੂੰ ਪਤਾ ਹੋਊਗਾ?
ਸਾਨੂੰ ਤਾਂ ਕੁਝ ਨਹੀਂ ਦੱਸਿਆ। ਅਸੀਂ ਤਾਂ ਬਸ ਸੋਨੂੰ ਕਹਿੰਦੇ ਆ ਵੀ ਜੇ ਸੋਨੂੰ ਪਤਾ ਹੈ ਤਾਂ ਚੱਲ ਉਹਨੂੰ ਛੱਡ ਛੁੱਡ ਦੋ ਕਿਤੇ, ਜੇ ਪੁੱਤ ਜੇ ਤੈਨੂੰ ਪਤਾ ਤਾਂ।
ਆਂਟੀ, ਮੈਂ ਤਾਂ ਤੁਹਾਨੂੰ ਇੱਕ ਗੱਲ ਕਹਿਣਾ, ਕਿੱਥੇ ਕਿੱਥੇ ਤੁਸੀਂ ਮਾਫੀ ਮੰਗਦੇ ਫਿਰੋਗੇ ਲੋਕਾਂ ਦੇ ਘਰਾਂ 'ਚ?
ਪੁੱਤ।
ਗਲਤੀਆਂ ਕੋਈ ਹੋਰ ਕਰਦਾ, ਮਾਫੀਆਂ ਤੁਸੀਂ ਮੰਗਦੇ ਫਿਰਦੇ ਹੋ। ਕਿੱਧਰ ਨੂੰ ਗੱਲ ਜਾਂਦੀ ਹੈ?
ਕਰੀਏ ਕੀ? ਬਸ ਇੱਕ ਮੈਂ ਧੀ ਦਿੱਤੀ ਹੈ, ਮੇਰੀ ਧੀ ਕਰਕੇ ਮਾਫੀਆਂ ਮੰਗਦੀ ਆ ਮੈਂ, ਨਹੀਂ ਮੈਨੂੰ ਕੀ ਲੋੜ ਸੀ।
ਭੈਣ ਜੀ, ਧੀ ਦਿੱਤੀ ਐ, ਮਾਫੀਆਂ ਨਾ ਨਾ ਮੰਗੋ, ਛਿੱਤਰ ਖਿੱਚੋ ਉਹਨੂੰ, ਸੁਧਾਰ ਕਰੋ ਉਹਦੀ।
ਨਾਲੇ ਜਿਹੇ ਜਿਹੇ ਉਹ ਚੱਜ ਕਰਦਾ ਨਾ, ਇਹੋ ਜਿਹੇ ਨੂੰ ਤਾਂ ਸਿੱਤਰੇ ਪੈਣੇ ਚਾਹੀਦੇ ਨੇਗੇ।
ਉਦੋਂ ਪਿੱਛੇ ਜੇ ਉਦੋਂ ਰੌਲਾ ਪਿਆ ਸੀ, ਤੁਸੀਂ ਆਏ ਸੀ ਨਾ?
ਬਿਲਕੁਲ ਬਿਲਕੁਲ।
ਉਦੋਂ ਕਹਿੰਦਾ ਸੀ, "ਚਲ ਅੱਜ ਤੋਂ ਬਾਅਦ ਮੈਂ ਗਲਤੀਆਂ ਨਹੀਂ ਕਰਦਾ, ਮਾਫ ਕਰ ਦੋ, ਆਹ ਕਰ ਦੋ।" ਫੇਰ ਤੁਸੀਂ ਅਵੇਸਲੇ ਹੋ ਜਾਂਦੇ ਹੋ, ਫੇਰ ਉਸੇ ਲੱਛਣਾਂ ਤੇ ਆ ਜਾਂਦਾ।
ਬੜਾ ਸਮਝਾਈਦਾ ਜੀ, ਪਰ ਨਹੀਂ ਸਮਝਦਾ ਜੀ।
ਨਹੀਂ ਨਹੀਂ, ਫਿਰ ਛਿੱਤਰੋਲ ਕਰੋ ਨਾ, ਨਹੀਂ ਸਮਝਦਾ ਤਾਂ। ਐ ਜੇ ਵਿਗੜੇ ਤਿਗੜੇ ਦਾ ਤਾਂ ਡੰਡਾ ਪੀਰ ਹੁੰਦਾ ਬਸ। ਆ ਰੱਖਿਆ ਕਾਹਦੇ ਵਾਸਤੇ ਨਾਲ?
ਚਲੋ ਕੋਈ ਨਹੀਂ, ਤੁਸੀਂ ਮਾੜਾ ਹੁਣ ਕਰੋ ਤੇ ਸਮਝਾਉਣੇ ਆਪਾਂ ਉਹਨਾਂ ਨੂੰ।
ਗੱਲ ਪਤਾ ਕੀ ਹੈ? ਸਾਨੂੰ ਨਾ ਉਹਦੇ ਇੱਕ ਮਿੰਟ ਤੇ ਵੀ ਤਰਸ ਨਹੀਂ ਆਉਂਦਾ, ਪਰ ਗੱਲ ਹੈ ਨਾ ਜਿਹੜੀ ਉਹਦੇ ਦੋ ਧੀਆਂ ਆਈਆਂ, ਉਹ ਤੇ ਤਰਸ ਆਉਂਦਾ ਵੀ ਉਹਨਾਂ ਦਾ ਕੀ ਬਣੂਗਾ, ਰੁੱਲ ਜਾਣਗੀਆਂ। ਉਹਨੇ ਤਾਂ ਕਰਨ ਵਾਲੀ ਨੇ ਕਰਤਾ।
ਬਸ ਪੁੱਤ, ਉਹਨਾਂ ਕਰਕੇ ਤਾਂ ਮੈਂ ਤਰਲਾ ਮਾਰਦੀ ਆ। ਆ ਮੇਰਾ ਪੁੱਤ ਫਿਰਦਾ ਹੈ। ਨਹੀਂ ਸਾਨੂੰ ਕੀ ਲੋੜ ਹੈ ਇਹਦੇ ਮੂੰਹ ਨੂੰ ਤਾਂ ਅਸੀਂ ਜਮਾ ਨਾ ਜਾਈਏ ਕਿਤੇ ਵੀ।
ਉਹ ਪਹਿਲਾਂ ਵੀ ਆਪਾਂ ਨੇ ਜਦੋਂ ਉਦੋਂ ਥਾਣੇ 'ਚ ਫੜਾਇਆ ਤੀ, ਉਦੋਂ ਵੀ ਤਾਂ ਆਪਾਂ ਇਹਨਾਂ ਦੇ ਮੂੰਹ ਨਹੀਂ ਛੱਡਿਆ ਤੀ। ਤੁਸੀਂ ਨੇ ਤਰਲੇ ਮਿੰਨਤ ਕੀਤੀ ਸੀ, ਨਹੀਂ ਮਨਿੰਦਰ ਤਾਂ ਮੰਨਦੀ ਨਹੀਂ ਸੀ। ਉਹ ਤਾਂ ਕਹਿੰਦੀ ਤੀ ਉਹਨੂੰ ਕੀਤੇ ਦੀ ਸਜ਼ਾ ਦਵਾ ਕੇ ਹਟੂੰਗੀ, ਪਰ ਤੁਸੀਂ ਨੇ ਤਰਲੇ ਮਿੰਨਤ ਕੀਤੀ ਨਾ, ਤਾਂ ਕਰਕੇ ਛੱਡਿਆ ਤੀ ਉਦੋਂ ਵੀ ਤੁਹਾਡੇ ਮੂੰਹ ਕਣੀ ਦੇਖ ਕੇ ਵੀ ਚਲੋ ਕੋਈ ਗੱਲ ਨਹੀਂ, ਧੀ ਵਾਲੇ ਨੇ ਵੀ ਫਰਿਆਦ ਲੈ ਕੇ ਆਏ ਨੇਗੇ, ਕੋਈ ਗੱਲ ਨਹੀਂ ਇਹਨਾਂ ਦੀ ਮੰਨ ਲੈਣੇ। ਪਰ ਫੇਰ ਵੀ ਉਹਨੇ ਕੀ ਕੀਤਾ? ਉਹ ਤਾਂ ਫੇਰ ਵੀ ਨਹੀਂ ਆਪਦੀ ਹਰਕਤਾਂ ਤੋਂ ਬਾਜ ਆਇਆ ਨਾ, ਹੁਣ ਤਾਂ ਫੇਰ ਵੀ ਉਹੀ ਕੁਛ ਕਰਕੇ ਦਿਖਾਇਆ।
ਇਹ ਤਾਂ ਭੈਣ ਜੀ ਹੁਣ ਸਾਨੂੰ ਪਤਾ ਹੀ ਹੈ ਉਹਦਾ, ਹੁਣ ਕਰੀਏ ਵੀ ਕੀ ਅਸੀਂ?
ਪਤਾ ਕੀ ਹੈ ਜੀ, ਦੇਖੋ, ਪਹਿਲਾਂ ਤਾਂ ਪਹਿਲਾਂ ਤੁਸੀਂ ਆਏ, ਤੁਹਾਡੇ ਮੂੰਹ ਨੂੰ ਛੱਡਤਾ, ਠੀਕ ਹੈ ਨਾ?
ਚਲੋ ਭੈਣ ਜੀ।
ਉਹਨਾਂ ਨੂੰ ਮਾਂ ਪੁੱਤਾਂ ਨੂੰ ਤਾਂ ਹੀ ਨਹੀਂ ਜਮਾਈ, ਉਹਦੇ ਨਾਲ ਆਏ ਸੀ, ਕੀ ਕੁਛ ਬੋਲਦੀਆਂ ਸੀ, ਨਾਲੇ ਭੈਣ ਨਾਲੇ ਮਾਂ। ਹੈਨਾ?
ਪਤਾ ਹੈ ਭਾਈ ਸਾਹਿਬ ਮੈਨੂੰ।
ਅੱਛਾ, ਉਹਨਾਂ ਨੂੰ ਪਤਾ ਹੈ ਵੀ ਆਪੇ ਇਹ ਮਿੰਨਤਾਂ ਤਰਲੇ ਇਹ ਕਰ ਲੈਣਗੇ, ਆਪਾਂ ਨੂੰ ਤਾਂ ਲੋੜ ਹੀ ਕੁਛ ਕਰਨ ਦੀ। ਉਹ ਚੰਬਲੀ ਜਾਂਦਾ ਦਿਨ ਉਹਨੂੰ ਸਿਰ ਚੜੀ ਜਾਂਦਾ ਬਸ ਉਹ।
ਇਹ ਗਲਤੀ ਆਂਟੀ ਤੁਹਾਡੀ ਆ। ਉਦੋਂ ਪਹਿਲਾਂ ਵਿਆਹ ਕਰਨ ਵੇਲੇ ਸੋਚਣਾ ਸੀ ਵੀ ਅਸੀਂ ਕੁੜੀ ਨੂੰ ਕਿੱਥੇ ਧੱਕਾ ਦਿੰਨੇ ਆ। ਰਹੀ ਗੱਲ ਗਲਤੀ ਉਹਦੀ ਵੀ ਉਹਦੇ ਦੋ ਧੀਆਂ ਹੋ ਰਹੀਆਂ, ਉਹਨੂੰ ਸਮਝ ਕੇ ਚੱਲਣਾ ਚਾਹੀਦਾ।
ਦੇ ਪੁੱਤ, ਜੇ ਪਤਾ ਹੁੰਦਾ ਅਸੀਂ ਕਿਉਂ ਸਿੱਟਦੇ ਆਪਦੀ ਧੀ ਨੂੰ? ਆ ਮੇਰੇ ਪੁੱਤ ਬਥੇਰਾ ਕਹਿੰਦੇ ਆ, ਮਾਂ ਇਹਦੀ ਲੱਤ ਬਾਂਹ ਤੋੜ ਦਨੇ ਆ। ਮੈਂ ਕਹਿੰਦੀ ਆ ਪੁੱਤ ਕਾਹਦੇ ਵਾਸਤੇ, ਲੋਕ ਐਂ ਕਹਿਣਗੇ ਵੀ ਜਮਾਈ ਨੂੰ ਕੁੱਟ ਗਏ।
ਚਲੋ ਭੈਣ ਜੀ, ਸਾਰੀਆਂ ਗੱਲਾਂ ਛੱਡੋ, ਹੁਣ ਤੁਸੀਂ ਅਸਲ ਮੁੱਦਾ ਦੱਸੋ ਵੀ ਤੁਸੀਂ ਚਾਹੁੰਦੇ ਕੀ ਹੋ?
ਚਲੋ ਐ ਨਾ ਬਾਈ ਜੀ, ਉਹ ਮੂਰਖ ਆ, ਹੁਣ ਆਪਾਂ ਤਾਂ ਨਹੀਂ ਮੂਰਖ ਬਣਨਾ ਨਾਲ।
ਮੈਂ ਤਾਂ
ਨਹੀਂ ਦੇਖੋ ਨਾ, ਕੋਈ ਗੱਲ ਮਾੜੀ ਮੋਟੀ ਹੋਵੇ ਫਿਰ ਤਾਂ ਚਲੋ ਬੰਦਾ ਕਹਿੰਦਾ ਚਲ ਕੋਈ ਨਹੀਂ ਯਾਰ, ਕੋਈ ਨਹੀਂ ਯਾਰ, ਠੀਕ ਹੈ ਨਾ? ਪਹਿਲਾਂ ਕੁੜੀ ਨੂੰ ਤੰਗ ਕਰਦਾ ਰਿਹਾ।
ਹਾਂ।
ਉਦੋਂ ਬਾਅਦ ਸਾਡੀ ਕੁੜੀ 3 ਦਿਨ ਕਿ 4 ਦਿਨ ਸਾਨੂੰ ਨਹੀਂ ਪਤਾ ਕਿੱਥੇ ਸੀ, ਕਿੱਥੇ ਲਿਜਾ ਕੇ ਉਹਨੇ ਬੰਨ ਲਈ ਕਿ ਕੈਦ ਕਰ ਲਈ, ਕੀ ਕਰ ਲਈ। ਐ ਜਿਹੀਆਂ ਗੱਲਾਂ ਤੇ ਮਾਫੀ ਦਿੱਤੀ ਜਾਂਦੀ ਹੈ?
ਚੱਲ ਕੋਈ ਨਾ ਭਾਈ ਸਾਹਿਬ, ਸਾਡੇ ਕਨੀ ਵੇਖ ਲਓ ਭੈਣ ਜੀ ਤੁਸੀਂ।
ਚਲੋ ਜੀ।
ਚਲੋ।
ਚਲੋ ਜੀ, ਸਾਡੇ ਕਹਿਣ ਤੇ ਇੱਕ ਵਾਰੀ ਜੇ ਤੁਹਾਨੂੰ ਪਤਾ ਤਾਂ ਦੱਸ ਦੋ, ਉਹਨੂੰ ਭੇਜੋ ਕਿਤੇ। ਤੇ
ਬਸ ਅਸੀਂ ਤਾਂ ਐਂ ਕਹਿੰਦੇ।
ਅਸੀਂ ਫੇਰ ਵੀ ਚਲੋ ਵੀ ਚੱਲ ਸਾਡੀ ਕੁੜੀ ਸਾਡੇ ਘਰੇ ਆ ਗਈ, ਅਸੀਂ ਮਿੱਟੀ ਪਾਤੀ ਵੀ ਸਾਡੀ ਕੱਲ ਨੂੰ ਬਦਨਾਮੀ ਹੈ ਇਹਦੇ 'ਚ, ਕੁੜੀ ਵਾਲੇ ਆ, ਠੀਕ ਹੈ ਨਾ?
ਹਾਂਜੀ।
ਅਸੀਂ ਚੁੱਪ ਕਰ ਗਏ।
ਚਲ ਕੋਈ ਗੱਲ
ਉਹ ਤਾਂ ਮੇਰੀ ਧੀ ਦੀ ਚੰਗੀ ਕਿਸਮਤ ਤੀ ਜਿਹੜੀ ਉਹ ਤੋਂ ਸੁੱਟ ਕੇ ਆ ਗਈ।
ਚਲ ਕੋਈ ਗੱਲ ਨਹੀਂ ਆਂਟੀ, ਤੁਸੀਂ ਨਾ ਟੈਨਸ਼ਨ ਲਓ, ਤੁਸੀਂ ਆਪਦੇ ਘਰੇ ਜਾਓ, ਵਧੀਆ ਪਹੁੰਚ ਜੂਗਾ ਤੁਹਾਡੇ ਘਰੇ ਉਹ। ਪਰ ਇੱਕ ਗੱਲ ਆਂਟੀ ਜੀ, ਅਸੀਂ ਤੇਰੇ ਮੂੰਹ ਲਈ ਤੇ ਕੁੜੀਆਂ ਦੇ ਮੂੰਹ ਲਈ ਛੱਡ ਰਹੇ ਆ, ਤੇ ਨਹੀਂ ਸਾਡਾ ਤਾਂ ਜੀ ਐਂ ਕਰਦਾ ਸੀ ਵੀ ਉਹਨੂੰ ਇਹੋ ਜਿਹੀ ਜੇਲ੍ਹ ਕਰਾਈਏ, ਮੁੜ ਕੇ ਯਾਦ ਰੱਖੇ ਸਾਰੀ ਉਮਰ।
ਠੀਕ ਹੈ ਪੁੱਤ। ਹਾਂ। ਚੱਲ ਪੁੱਤ, ਬਹੁਤ ਬਹੁਤ ਸ਼ਾਬਾਸ਼ ਹੈ ਤੇਰੇ, ਜਿਹੜਾ ਸਾਡੇ ਵੱਲ ਸੋਚ ਕੇ ਤੂੰ ਉਹਨੂੰ ਛੱਡਤਾ। ਚੱਲੀਏ ਪੁੱਤ ਹੁਣ ਆਪਾਂ?
ਹਾਂ ਚਲੋ।
ਚਲੋ ਭੈਣ ਜੀ, ਚਾਹ ਪਾਣੀ
ਬਹੁਤ
ਚਲੋ ਭੈਣ ਜੀ।
ਪੀ ਕੇ ਚਲੋ।
ਹਾਂ।
ਨਾ ਬਸ ਭੈਣ ਜੀ, ਚਾਹ ਨਹੀਂ ਪਾਣੀ ਨਹੀਂ ਪੀਂਦੇ, ਬਸ ਐਨੀ ਆ ਚਾਹ ਪਾਣੀ ਪੀਤੇ ਤੋਂ ਵੱਧ ਹੋ ਗਿਆ
ਨਹੀਂ ਬਸ ਠੀਕ ਹੈ ਜੀ।
ਨਹੀਂ ਨਹੀਂ, ਅੱਗੇ ਤੁਹਾਡੀ ਜ਼ਿੰਮੇਵਾਰੀ ਹੈ, ਜੇ ਕੱਲ ਨੂੰ ਉਹ ਸਾਨੂੰ ਤੰਗ
ਜਿਹੜੀ ਤੁਸੀਂ ਸਾਡੀ ਗੱਲ ਮੰਨ ਲਈ।
ਹਾਂਜੀ ਹਾਂਜੀ, ਨਹੀਂ ਕੋਈ ਗੱਲ ਨਹੀਂ, ਕੋਈ ਗੱਲ।
ਪਰੇਸ਼ਾਨ ਕਰੂਗਾ।
ਕੋਈ ਨਾ ਭੈਣ ਜੀ, ਸਾਡੀ ਜ਼ਿੰਮੇਵਾਰੀ ਹੈ।
ਹਾਂ
ਆ ਜਾ ਪੁੱਤ, ਚੱਲੀਏ।
ਹਾਂ, ਠੀਕ ਹੈ ਭੈਣ ਜੀ।
ਚਲੋ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਚੰਗਾ ਜੀ।
ਠੀਕ ਹੈ ਛੋਟੇ।
ਚੰਗਾ।
ਚੰਗਾ ਜੀ।
ਬੇਬੇ, ਮੇਰਾ ਤਾਂ ਜੀ ਕਰਦਾ ਨਹੀਂ ਛੱਡਣ ਨੂੰ, ਪਰ ਜਦੋਂ ਇਹ ਆ ਜਾਂਦੇ ਨਾ, ਹੱਥ ਜੋੜਨ ਲੱਗ ਜਾਂਦੇ ਮੇਰੇ ਮੂਹਰੇ, ਮੈਨੂੰ ਤਰਸ ਜਿਹਾ ਆ ਜਾਂਦਾ।
ਪੁੱਤ, ਮੈਨੂੰ ਤਾਂ ਇਹ ਤੇ ਤਰਸ ਆਉਂਦਾ ਵਿਚਾਰੀ ਤੇ। ਇੱਕ ਧੀ ਦੀ ਮਾਂ ਗੀ, ਤਾਈਓ ਤੜਫਦੀ ਫਿਰਦੀ ਹੈਗੀ ਉਹ। ਦੱਸ ਕੀ ਕਰੇ ਵੀ।
ਨਿੱਕੇ, ਉਹਦੇ ਕੀਤੇ ਦੀ ਉਹਨੂੰ ਬਹੁਤ ਸਜ਼ਾ ਮਿਲ ਗਈ। ਜੇ ਵੱਢ ਪਰੇ ਜਾਣਾ ਛੱਡਿਆ, ਜਿੱਦੇ ਦੀ ਕੋਈ ਫੇਰ ਗਲਤੀ ਹੋਊਗੀ, ਉਹੋ ਜਿਹੀ ਫੇਰ ਸਜ਼ਾ ਦੇ ਦਿਆਂਗੇ, ਕੋਈ ਨਹੀਂ।
ਇਹੀ ਕੁਛ ਕਰੀ ਜਾਵਾਂਗੇ ਫਿਰ ਆਪਾਂ।
ਫਿਰ ਹੋਰ ਨਿਬੜਾਂਗੇ ਵੀ ਕਿਵੇਂ?
ਉਹ ਜੱਬ ਨਹੀਂ ਮਕਾਂਦੇ, ਫੇਰ ਫੇਰ ਕਰੂਗਾ ਕਹਿੰਦੀ, ਫੇਰ ਆਪਾਂ ਫੇਰ ਦੇਖ ਲਾਂਗੇ।
ਭੂਆ ਜੀ।
ਉਹ ਸਾਨੂੰ ਲੱਗੇ ਨੂੰ ਸਾਰੀ ਉਮਰ ਸਾਡੇ ਮਗਰ ਹੀ ਪਿਆ ਰਹੂਗਾ ਉਹ।
ਕੁੱਤੇ ਦੀ ਪੂਛ ਬਾਈ ਕਦੇ ਸਿੱਧੀ ਨਹੀਂ ਹੁੰਦੀ ਹੁੰਦੀ।
ਤੇ ਫਿਰ ਵੱਢ ਦੋ, ਪੂਛ ਹੀ ਵੱਢ ਦੋ।
ਫਿਰ ਵੱਢ ਦਿੰਦਾ ਪੂਛ ਬਾਈ, ਨਾਲੇ ਤੇਥੋਂ ਪੂਛ ਨਹੀਂ ਵੱਢੀ ਗਈ।
ਵੱਢਣ ਵੀ ਨਹੀਂ ਦਿੱਤੀ, ਨਹੀਂ ਮੈਂ ਵੱਢ ਦਿੰਦਾ।
ਜਾ ਹੁਣ ਤੂੰ ਜਾ, ਬਾਹਲਾ ਟਾਈਮ ਨਾ ਲਾ।
ਭੂਆ ਜੀ, ਮੈਂ ਤਾਂ ਵਗ ਜਾਣਾ, ਮਨਿੰਦਰ ਨੂੰ ਕੀ ਕਵਾਂਗੇ?
ਕੋਈ ਨਹੀਂ, ਉਹਨੂੰ ਮੈਂ ਆਪੇ ਸਾਂਭ ਲੂੰਗੀ, ਜਾ ਵਗ ਜਾ, ਖੜਾ ਹੋ।
ਕੋਈ ਨਾ ਪੁੱਤ, ਗੱਲ ਕਰ ਲਾਂਗੇ ਅਸੀਂ।
ਤੂੰ ਟਾਈਮ ਨਾ ਲਾ ਬਾਹਲਾ। ਜਾ ਵਗ ਜਾ। ਚੱਲ ਭਾਬੀ ਠੀਕ ਹੈ, ਮੈਂ ਵੀ ਅੰਦਰ ਜਾਂਦੀ ਹਾਂ।
ਕੀ ਕਰਦੇ ਫਿਰਦੇ ਆਪਣੀ ਮਰਜ਼ੀ ਨਾਲ ਹੀ ਛੱਡ ਦਾਂਗੇ, ਕੋਈ ਨਹੀਂ ਭੈਣ ਜੀ, ਫਿਕਰ ਨਾ ਕਰੋ।
ਫੋਨ ਫਾਨ ਹੀ ਲਾ ਕੇ ਪੁੱਛ ਲੈਂਦੀ, ਹਜੇ ਆਏ ਨਹੀਂ।
ਹਾਂ, ਮੈਨੂੰ ਤਾਂ ਆਪ ਫਿਕਰ ਹੋ ਰਿਹਾ ਹੈਗਾ।
ਹੋਰ।
ਤੇ ਆ ਗਈ।
ਆ ਗਈ, ਬਹਿ ਜਾ ਲੈ।
ਬਹਿ ਜਾ ਪੁੱਤ। ਹਾਏ ਹਾਏ।
ਕੀ ਬਣਿਆ ਪੁੱਤ?
ਮਾਸੀ, ਅਸੀਂ ਪਤਾ ਕਰਿਆ ਏ।
ਹਾਂ।
ਉਹ ਥਾਣੇ 'ਚ ਹੀ ਹੈ, ਠੀਕ ਹੈ, ਸਾਰੀ ਗੱਲਬਾਤ ਅਸੀਂ ਕਰਿਆ ਏ।
ਠੀਕ ਹੈ ਪੁੱਤ।
ਤੇ ਉਹ ਆਜੂ ਘੰਟੇ ਤਾਈਂ ਘਰੇ।
ਅੱਛਾ, ਘੰਟੇ ਤੱਕ ਆ ਜਾਊਗਾ?
ਹਾਂ, ਆਜੂਗਾ, ਘਬਰਾਉਣ ਦੀ ਲੋੜ ਨਹੀਂ, ਠੀਕ ਹੈ ਭੈਣ? ਹਾਂ।
ਮੈਂ ਤਾਂ ਆਹੀ ਅਰਦਾਸਾਂ ਕਰੀ ਜਾਂਦੀ ਆ ਵੀ ਮੇਰਾ ਪੁੱਤ ਘਰੇ ਆ ਜੇ ਅੱਜ।
ਲੈ, ਮੈਂ ਦੱਸਿਆ ਤਾਂ ਸੀ ਵੀ ਜਦੋਂ ਤੇਜਾ ਵਗ ਗਿਆ, ਫਿਰ ਕਿੱਕਰ ਸਿਉਂ ਥਾਣੇ ਦੇ ਵਿੱਚ ਰਹੂਗਾ।
ਇਹ ਤਾਂ ਮੈਨੂੰ ਪਤਾ ਸੀ ਭੈਣੇ, ਉਹੀ ਗੱਲ ਸਿਆਣਾ ਗਾ ਸੁੱਖ ਨਾਲ ਇਹ ਮੁੰਡਾ। ਚੱਲ ਇਹਨੂੰ ਗੱਲ ਕਰਨ ਦਾ ਵੀ ਪਤਾ ਗਾ, ਗੱਲ ਕਰਨ ਦਾ ਵੀ ਬਹੁਤ ਫਰਕ ਹੁੰਦਾ ਗਾ। ਸਾਰਾ ਇਹ ਜਾਣਦਾ ਨਾ, ਗੱਲਾਂ ਬਾਤਾਂ ਚ ਆਇਆ ਹੋਇਆ ਗਾ।
ਹਾਂ, ਜਦੋਂ ਪੰਚਾਇਤਾਂ 'ਚ ਬਹਿੰਦੇ ਆ, ਸਾਰੀ ਗੱਲ ਦੀ ਸਮਝ ਆ ਇਹਨਾਂ ਨੂੰ।
ਸਮਝ ਆ ਗਈ ਇਹਨੂੰ ਭੈਣੇ, ਹਾਂ।
ਚੱਲ ਵੀਰੇ, ਤਾਂ ਬਹੁਤ ਵਧੀਆ ਕੀਤਾ ਹੈ ਨਾ।
ਹਾਂ ਭੈਣ, ਕੋਈ ਨਹੀਂ, ਹੌਸਲਾ ਰੱਖ, ਉਹ ਆ ਜਾਂਦਾ ਘੰਟੇ ਤਾਈਂ ਘਰੇ।
ਚੱਲ ਠੀਕ ਹੈ ਵੀਰੇ, ਚੱਲ ਫਿਰ ਆ ਜਾਊਗਾ ਮਾਂ, ਅੱਜ ਇੰਨਾ ਟਾਈਮ ਕੱਟ ਲਿਆ ਘੰਟਾ।
ਹਾਂ, ਤਾਂ ਹੀ ਤਾਂ ਨੇ, ਚੱਲ ਕੋਈ ਨਹੀਂ, ਘੰਟੇ ਤੱਕ ਘਰੇ ਆ ਜਾਊਗਾ। ਪਾਣੀ ਪੂਣੀ ਧਰ ਦੇ, ਤੱਤਾ, ਨਹਾ ਲੂਗਾ। ਚੰਗਾ, ਗੀਜ਼ਰ ਛੱਡ ਦੇ ਪੁੱਤ ਆਪਣਾ।
ਭੈਣ, ਹੌਸਲਾ ਰੱਖ, ਕੋਈ ਗੱਲ ਨਹੀਂ।
ਹਾਂ।
ਕਰਿਆ ਏ ਪਤਾ ਸੀ ਸਾਰਾ, ਠੀਕ ਹੈ।
ਆ ਜਾਊਗਾ ਮਾਂ।
ਉਹ ਆ ਜਾਂਦਾ ਘੰਟੇ
ਚੱਲ ਹੋਰ।
ਸਿੱਧੀ ਐਸਐਚਓ ਨਾਲ ਗੱਲ ਕੀਤੀ ਇਹਨੇ ਤਾਂ।
ਚੱਲ ਸ਼ੁਕਰ ਆ, ਧੰਨ ਭਾਗ ਪੁੱਤ, ਤੂੰ ਜਿਉਂਦਾ ਵਸਦਾ ਰਹੇ, ਜਿਹੜੇ ਨੇ ਤੂੰ ਐਡਾ ਕੰਮ ਸਮਾਰਤਾ। ਅਸੀਂ ਤਾਂ ਹੀ ਉਹੀ ਗੱਲ ਕੁੰਝੀ ਜਾਂਦੀਆਂ ਸੀਗੀਆਂ ਵੀ ਸਿਆਣਿਆਂ ਬੰਦਿਆਂ ਬਿਨਾਂ ਕਿੱਥੇ ਗੱਲਾਂ ਹੁੰਦੀਆਂ ਗਾ। ਸਾਡੇ ਘਰ ਦੇ ਵਿੱਚ ਕੌਣ ਸਿਆਣਾ, ਇਹੀ ਸੀਗਾ। ਹੁਣ ਤੈਨੂੰ ਪਤਾ ਭੈਣੇ, ਜੇ ਕਿਸੇ ਨੂੰ ਹੋਰ ਕਹਿੰਦੇ ਆਪਾਂ, ਅਗਲਾ ਸੌ ਗੱਲ ਕਰਦਾਗਾ।
ਲੈ, ਐ ਤਾਂ ਮੈਂ ਬਥੇਰੇ ਬੁਲਾ ਲੈਂਦੀ, ਇਹਦੇ ਤਾਏ ਨੂੰ ਬੁਲਾ ਲੈਂਦੀ, ਹੋਰ ਨੂੰ ਬੁਲਾ ਲੈਂਦੀ, ਪਰ ਜਾ ਕੇ ਅਗਲੇ ਗੱਲਾਂ ਕਰਦੇ ਆ ਉੱਥੇ।
ਉਹੀ
ਤੈਨੂੰ ਪਤਾ ਹੈ, ਕਿੱਥੇ ਤਾਂ ਅਸੀਂ ਇੰਨੀਆਂ ਇੰਨੀਆਂ ਬੜਾਈਆਂ ਮਾਰਦੇ ਆਂ ਆਪਦੇ ਧੀ ਜਮਾਈ ਦੀਆਂ, ਕਿੱਥੇ ਸਾਡਾ ਨੱਕ ਨੀਵਾਂ ਹੁੰਦਾ ਹੈ।
ਹਾਂ,
ਸ਼ਰਮ ਆਉਂਦੀ ਆ ਭਾਈ ਸਾਨੂੰ ਤਾਂ ਇਹੋ ਜਿਹੀਆਂ ਗੱਲਾਂ।
ਉਹੀ ਤਾਂ ਗੱਲ ਕਰਦਾ ਫਿਰ ਆਈ ਮੈਂ ਕਿਸੇ ਨੂੰ ਨੀ ਭੈਣੇ ਕੋਈ ਮੂਹਰੇ ਲਾਇਆ। ਮੈਂ ਆਖਿਆ ਵੀ ਤੈਨੂੰ ਪਤਾ ਹਣੇ ਸੌ ਗੱਲ ਕਰਦਾ ਭੈਣੇ ਅਗਲਾ।
ਹਾਂ।
ਚੱਲ ਹੁਣ ਆਪਣੇ ਵਿੱਚ ਆ ਗਈ ਗੱਲ, ਚੱਲ ਘਰੇ ਆ ਜਾਊਗਾ ਜਵਾਕ।
ਲੈ, ਕਿਹਾ ਸੀ ਨਾ ਭੈਣੇ, ਮੇਰਾ ਭਰਾ ਸਾਰਾ ਕੁਝ ਠੀਕ ਕਰ ਦੂਗਾ।
ਤਾਂ ਫਿਰ ਵਧੀਆ ਭਾਈ, ਇਹਦੇ ਘਰ ਭੈਣ ਦਾ ਘਰ ਵਸੂਗਾ। ਮਾਂ, ਉਹ ਮੈਨੂੰ ਬਿੱਕਰ ਨੇ ਕਿਹਾ ਸੀ ਤਾਏ ਨੇ ਤੜਕੇ।
ਹਾਂ।
ਮੈਨੂੰ ਕਹਿੰਦਾ ਭਾਈ ਆਹ ਮੁੰਡੇ ਦਾ ਕੋਈ ਹੱਲ ਹੁੰਦਾ ਕਿ ਨਾ? ਨਹੀਂ ਮੈਂ ਤਾਂ ਘੰਟੇ 'ਚ ਕਢਾ ਆਉਂਦਾ। ਉਹ ਤਾਂ ਮੈਂ ਹੀ ਸੰਗ ਗਈ ਮਾਂ ਜੇ ਮੈਂ ਤਾਂ ਬਥੇਰਾ ਕਿਹਾ ਸੀ ਬਿੱਕਰ ਨੇ
ਫਿਰ ਉਹੀ ਤਾਂ ਗੱਲ ਆ ਫਿਰ।
ਉਹ ਮਾਸੀ, ਜਿੰਨਾ ਤੁਸੀਂ ਲੜਾਈ ਤੇ ਜ਼ੋਰ ਦਿੱਤਾ ਸੀ ਨਾ, ਇੰਨਾ ਤੁਸੀਂ ਫੋਨ ਕਰ ਦਿੰਦੇ, ਮਾਂ ਇਹ ਤਾਂ ਲੋੜ ਹੀ ਨਹੀਂ ਪੈਣੀ ਸੀਗੀ।
ਮੇਰੇ ਤਾਏ।
ਮੈਂ ਤਾਂ ਫੇਰ ਵੀ ਕੰਮ ਓਨਾ ਹੀ ਕਰਨਾ ਤੁਹਾਡਾ।
ਬੇ ਪੁੱਤ, ਮੈਂ ਤਾਂ ਸ਼ਰਮ ਦੀ ਮਾਰੀ ਨੇ ਨਹੀਂ ਕਰਿਆਗਾ, ਵੀ ਕੀ ਦੱਸਾਂ ਮੈਂ ਹੁਣ।
ਨਾ ਬੰਤੋ, ਤੂੰ ਹੁਣ ਕਹਿਨੀ ਐ ਬਿੱਕਰ ਨੇ ਗੱਲ ਕਰੀ ਸੀ, ਮੈਂ ਕਰੀ ਸੀ ਤਾਏ ਕੋਲੇ। ਤੈਨੂੰ ਕਾਏ ਦਿਨ ਹੋ ਗਏ, ਤੂੰ ਉਦੋਂ ਦਾ ਕਿਉਂ ਨਾ ਤਾਏ ਕੋਲ ਨਾਲ ਗੱਲ ਕਰੀ?
ਉਹ ਜਿਵੇਂ ਤੁਸੀਂ ਨੀ ਸ਼ਰਮ ਮੰਨਦੇ ਆਪਦੇ ਵੀ ਸਾਡੇ ਮੇਰੇ ਜੇਠ ਤਾਂ ਸ਼ਰਮ ਆਊ, ਆਪਦੇ ਆਂਢ ਗੁਆਂਢ ਤੋਂ ਸ਼ਰਮ ਆਉਂਦਾ, ਆਈ ਮੈਨੂੰ ਸ਼ਰਮ ਆ ਗਈ।
ਆਸ ਗੁਆਂਢ ਤੋਂ, ਹਾਂ।
ਸੋਡੇ ਤਾਏ ਹੋਰਾਂ ਨੂੰ ਤਾਂ ਸਾਰੀਆਂ ਗੱਲਾਂ ਦਾ ਪਤਾ ਹੈ ਬਿੱਲਿਆ।
ਉਹ ਸੋਡਿਆਂ ਨੂੰ
ਤੈਨੂੰ ਵੀ ਸਾਰਾ ਪਤਾ ਹੈ ਵੀ ਸਾਡੇ ਸਾਰੇ ਰਾਈ ਰਾਈ ਗੱਲ ਦਾ ਤੁਹਾਡੇ ਸਰੀਕੇ ਨੂੰ ਪਤਾ ਨਹੀਂ।
ਉਹ ਤਾਂ ਮਾਸੀ, ਮੈਂ ਵੀ ਤੁਹਾਡੀਆਂ ਧੀਆਂ ਵਰਗੀ ਆ, ਮਾੜੀ ਜੀ ਗੱਲ ਦਾ ਗੁੱਸਾ ਕਰ ਲੈਣਾ। ਨਾਲੇ ਮੈਨੂੰ ਤੁਹਾਡੇ ਤੇ ਪੂਰਾ ਯਕੀਨ ਸੀ ਵੀ ਤੇਜਾ ਬਾਈ ਜਦੋਂ ਆ ਗਿਆ ਨਾ, ਮੇਰੇ ਵੀਰੇ ਨੂੰ ਘੰਟੇ ਚ ਲੈ ਆਊ। ਲਿਆ ਕੇ ਦਿਖਾਤਾ ਕਿ ਨਾ ਮਾਂ?
ਹਾਂ, ਇਹ ਤਾਂ ਭੈਣ ਜੀ ਮੈਨੂੰ ਪਤਾ ਹੀ ਸੀਗਾ ਵੀ ਮੁੰਡੇ ਦੀ ਵਧੀਆ ਚੱਲਦੀ ਪੁੱਗਦੀ ਹੈਗੀ, ਵਧੀਆ ਬੰਦਿਆਂ 'ਚ ਬਹਿੰਦਾ ਉੱਠਦਾਗਾ, ਵੀ ਚੱਲ ਇਹ ਆਪਣਾ ਕੰਮ ਹੋ ਹੀ ਜਾਊਗਾ। ਅੱਜ ਤਾਂ ਮੈਂ ਇੰਨੀ ਕਲਪਨਾ ਕਰਦੀ ਵੀ ਨਹੀਂ ਸੀਗੀ, ਮੈਂ ਕਿਹਾ ਹੁਣ ਮੈਨੂੰ ਪਤਾ ਹੀ ਹੈਗਾ।
ਗੱਲ ਤਾਂ ਉਹੀ ਆ, ਤਾਂ ਹੀ ਤਾਂ ਭਾਈ ਮੇਰੇ ਪੁੱਤ ਹੀ ਕਰਦੇ ਆ ਜੋ ਕੁਛ ਕਰਦੇ ਆ। ਅਸੀਂ ਤਾਂ ਕਦੇ ਥਾਣੇ ਦੇ ਪਿੱਛੋਂ ਦੀ ਨਹੀਂ ਲੰਘੇ, ਮੂਹਰ ਦੀ ਤਾਂ ਲੰਘਣਾ ਹੀ ਕੀ ਸੀ।
ਜਾ ਜੀ ਤੂੰ ਐ ਕਰ ਪੁੱਤ, ਤੂੰ ਚਾਹ ਬਣਾ ਕੇ ਲਿਆ ਤੇਰੀ ਬੀਬੀ ਵਾਸਤੇ ਤੇ ਬਾਈ ਵਾਸਤੇ, ਤੇਰੇ ਵਾਸਤੇ।
ਜਾ ਭੈਣ, ਹਾਂ ਬਣਾ।
ਹਾਂ, ਵਧੀਆ ਜੀ ਬਣਾ ਲਈ ਚੰਗਾ।
ਕੰਮ ਧੰਦਾ ਕਰ ਤੂੰ, ਕੋਈ ਨਹੀਂ।
ਹੋਰ ਠੰਡ ਚੋਂ ਆਏ ਆਗੇ, ਚਾਹ ਕਰ ਲਿਆ।
ਚੱਲ ਫਿਰ ਬਹਿ ਜਾ ਪੁੱਤ ਉੱਧਰ ਜਾ ਕੇ, ਕੋਈ ਨਾ।
ਹਾਂ।
ਆਉਂਦਾ ਹੀ
ਚੱਲ ਵਧੀਆ ਹੋ ਗਿਆ ਪੁੱਤ, ਆਪਣਾ ਕੰਮ ਹੋ ਗਿਆ।
ਹਾਂ ਮਾਸੀ, ਕੋਈ ਨੀ।
ਸ਼ਾਬਾਸ਼ ਏ ਪੁੱਤ, ਜਿਉਂਦਾ ਵਸਦਾ ਰਹੇ ਤੂੰ।
ਘਬਰਾਓ ਨਾ ਤੁਸੀਂ।
ਚੱਲ ਸ਼ੁਕਰ ਹੈ
ਮਾਂ, ਤੂੰ ਕਰ ਲਈ ਗੱਲ ਜਿਹੜੀ ਹੈਗੀ ਖੁੱਲ ਕੇ, ਠੀਕ ਹੈ?
ਕੋਈ ਨਾ।
ਤਾਂ ਹੀ ਅਸੀਂ ਕਿਸੇ ਨੂੰ ਕਿਹਾ ਨਹੀਂ ਸੀ, ਮੈਂ ਕਿਹਾ ਚੱਲ ਉਹੀ ਗੱਲ ਆ, ਘਰ ਦੀ ਗੱਲ ਘਰੀ ਰਹਿ ਜੇ, ਚੱਲ ਆਪਾਂ ਕਾਹਨੂੰ ਕਿਸੇ ਨੂੰ ਐਵੇਂ ਉਹ ਕਰਨਾਗਾ। ਚੱਲ ਵਧੀਆ ਹੋ ਗਿਆ।
ਚੱਲ ਮਾਂ, ਮੈਂ ਉਧਰ ਬਹਿਣਾ।
ਬਹਿ ਜਾ ਉੱਧਰ, ਕੋਈ ਹਾਂ।
ਕੋਈ ਨਹੀਂ, ਬਹਿ ਜਾ ਪੁੱਤ।
ਚੱਲ ਮਾਸੀ, ਸ਼ਾਬਾਸ਼ ਏ। ਆ ਤਾਂ ਬਾਹਲੀ ਵਧੀਆ ਕੰਮ ਕਰਤਾ।
ਹੋਰ ਆਪਦੇ ਘਰੇ ਆ ਗਿਆ, ਠੰਡ ਦਾ ਮਹੀਨਾ ਸੀਗਾ।
ਮੈਨੂੰ ਤਾਂ ਬਿਠਾ ਗਿਆ ਭਾਈ ਉੱਧਰ ਪਰਾਂ, ਕਹਿੰਦਾ ਮਾਂ ਤੂੰ ਤਾਂ ਇੱਥੇ ਹੀ ਬੈਠ ਜਾ, ਜਾਣ ਦੀ ਲੋੜ ਨਹੀਂ, ਮੈਂ ਆਪੇ ਕਰਿਆ ਨਾ ਗੱਲ।
ਹਾਂ ਫਿਰ ਹੁਣ ਆਇਆ ਭੈਣ ਜੀ, ਬੰਦਿਆਂ ਦੀ ਗੱਲ ਬੰਦਿਆਂ ਨਾਲ ਹੁੰਦੀ ਆ, ਬੁੜੀਆਂ ਦੀ ਗੱਲ ਬੁੜੀਆਂ ਨਾਲ ਹੁੰਦੀ ਆ।
ਬੁੜੀਆਂ ਤਾਂ ਮੂੰਹ ਹੀ ਫੁਕਰੀਆਂ ਵਾਲੀਆਂ ਹੁੰਦੀਆਂ।
ਉਹੀ ਤਾਂ ਮੈਂ ਹਾਂ, ਉਹੀ ਤਾਂ ਗੱਲ ਕਰਦੀ ਆ ਮੈਂ।
ਫੁਕਰਬਾਜੀ ਕਿੰਨੀ ਮਰਜ਼ੀ ਮਰਵਾ ਲਓ ਬੁੜੀਆਂ ਤੋਂ। ਤੇ ਗੱਲ ਤਾਂ ਜਿਹੜੀ ਬੰਦਿਆਂ ਦੀ ਗੱਲ 'ਚ ਦਮ ਹੁੰਦਾ ਨਾ, ਉਹ ਤੀਵੀਆਂ ਕਿੱਥੇ ਕਰ ਸਕਦੀਆਂ?
ਤੀਵੀਆਂ ਦੀ ਗੱਲ ਨੂੰ ਭਿੱਜਦੇ ਵੀ ਨਹੀਂ ਫਿਰ ਮੁਲਾਜ਼ਮ, ਜੇ ਵੀ ਉਹ ਗੱਲ ਤੀਵੀਆਂ ਦੇ ਆਖੇ ਉਹ ਹੋਣ, ਫਿਰ ਗੱਲਾਂ ਕਾਹਦੀਆਂ ਗਾ।
ਹਾਂ, ਗੱਲ ਤਾਂ ਉਹੀ ਹੈ।
ਬੁੜੀਆਂ ਨੇ ਤਾਂ ਉਹੀ ਗੱਲ ਫਿਰ ਬੋਲੀ ਜਾਣਾ ਹੁੰਦਾਗਾ।
ਹਾਂ।
ਚੱਲ ਆਪਦੇ ਘਰੇ ਆ ਗਿਆ।
ਹੋਰ।
ਚੱਲ ਹੁਣ ਸਮਝਾਵਾਂਗੇ ਇਹਨੂੰ ਅਸੀਂ।
ਹਾਂ ਭਾਈ, ਸਮਝਾ ਦਿਓ, ਸਮਝੂਗਾ ਉਦੋਂ ਚੰਗਾ, ਨਾ ਸਮਝੂ ਕਿਸੇ ਦਾ ਕੀ ਲਊਗਾ।
ਨਾ ਨਾ, ਕੋਈ ਨਹੀਂ, ਸਮਝਾਵਾਂਗੇ।
ਮਾਂ।
ਹਾਂ।
ਇਹ ਗੱਲ ਸੱਚੀ ਹੈ?
ਨਾ ਕੋਈ ਨਹੀਂ, ਫਿਰ ਆ ਜਾਊਗਾ, ਸੱਚੀ ਹੈ ਗੱਲ ਤਾਂ। ਜਦੋਂ ਇਹਨਾਂ ਨੇ ਹੁਣ ਜਾ ਕੇ ਆਏ ਆਗੇ, ਗੱਲਬਾਤ ਕਰ ਆਏ, ਚੱਲ ਆ ਜਾਊਗਾ, ਤੂੰ ਵੀ ਨਾ ਹੁਣ ਸੰਸਾ ਕਰ।
ਮੈਨੂੰ ਤਾਂ ਲੱਗਦਾ ਵੀ ਜਿਹੜੇ ਹਿਸਾਬ ਨਾਲ ਇਹ ਗੱਲਾਂ ਕਰਦੀ ਸੀ, ਹੋ ਸਕਦਾ ਗੱਲ ਜਾਂਦਾ ਵਾ।
ਨਾ ਨਾ, ਹੋ ਜਾਊਗਾ, ਹੋ ਜੂ।
ਹਾਂ, ਚੱਲ ਸ਼ੁਕਰ ਹੈ ਮਾਂ, ਆ ਜਾਊਗਾ ਆਪਦੇ ਘਰੇ, ਹਨਾ?
ਨਾ ਕੋਈ ਨੀ।
ਮੈਂ ਜਾਂਦੀ ਹੋ ਜੂਗੀ ਫਿਰ, ਮੈਨੂੰ ਵੀ ਕਹਿ।
ਹੋਰ ਤੂੰ ਵੀ ਜਾਈਂ ਹੁਣ ਆਪਦੇ ਘਰੇ।
ਹੋਰ ਮੈਂ ਵੀ ਵਗ ਜਾਣਾ।
ਹਾਂ, ਚੱਲ ਨਹੀਂ ਤੂੰ ਰਹੀਂ ਦੋ ਦਿਨ, ਹੁਣ ਮਸਾਂ ਤਾਂ ਉਹ ਆਇਆਗਾ ਦੋ ਦਿਨਾਂ ਤੋਂ, ਹਨਾ? ਤੇ ਤੂੰ, ਹਾਂ, ਚੱਲ ਤੂੰ ਉਹਦੇ ਨਾਲ ਰਾਏ ਕਰ ਲਈ। ਲੈ ਮੈਂ ਵੇਖਾਂ ਉਹਨੂੰ ਮੁੰਡੇ ਨੂੰ, ਚਾਹ ਕਰਾ ਕੇ ਦੇਵਾਂ ਉਹਨੂੰ।
ਚੱਲ ਮੈਂ ਵੀ ਤੇਰੇ ਨਾਲ ਕਰਾਉਣੀ ਆ ਮਾਂ ਕੁਛ। ਆਏ ਹਾਏ।
ਚੰਗੀ ਭਲੀ ਗੰਢ ਖੁੱਲ੍ਹ ਜਾਣੀ ਸੀ, ਖਿੱਚ ਕੇ ਪੁੱਠਾ ਰੱਸਾ ਨਾ ਤੇ ਗੰਢ ਵਿੱਚ ਖਾ ਕੇ ਧਰਤੀ, ਵੱਡਾ ਸਿਆਣਾ ਬਣਿਆ।
ਤਾਂ ਨਾਲੇ ਤੇਰਾ ਮੈਂ ਭਲਾ ਕਰਾਂ, ਨਾਲੇ ਮੈਨੂੰ ਗਾਲਾਂ ਕੱਢੀ।
ਐ ਜੇ ਭਲੇ ਦੀ ਮੈਨੂੰ ਕੋਈ ਲੋੜ ਨਹੀਂ ਤੇਰੇ ਤੋਂ। ਭਲਾ ਕਰੇ ਨਾਲੇ ਹੋਰ ਕਰੂਗਾ ਭਲਾ ਨਾ।
ਅੱਗੇ ਤੋਂ ਕੁੱਤਾ ਹੋਵੇ ਜਿਹੜਾ ਤੇਰੇ ਨਾਲ ਰਵੇ।
ਉਹ ਤੂੰ ਕੁੱਤਾ ਹੀ ਆ, ਤੈਨੂੰ ਮੈਂ ਦੱਸਾਂ ਗੱਲ। ਹਾਂ, ਪਕੜ ਜਾ।
ਨਾ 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 ਕਿੱਕਰ ਸਿਆਂ, ਐ ਹੱਥ ਨਹੀਂ ਖੁੱਲਦੇ ਇਹ ਜਿਵੇਂ ਤੂੰ ਖੋਲ ਦਾਂਗਾ।
ਬਾਈ, ਹੋਰ ਕਿਵੇਂ ਖੁੱਲਣਗੇ?
ਖੋਲਣ ਵਾਲੇ ਅਸੀਂ ਹੱਥ ਬੰਨੇ ਨਹੀਂ।
ਉਹਨਾਂ ਵਾਲੇ ਦਾ ਕਾਕਾ ਤੁਹਾਨੂੰ ਦਿਖਾਵਾਂਗੇ ਹਜੇ ਝੱਟ, ਤੁਹਾਨੂੰ ਥਾਣੇ 'ਚ ਦੱਸਾਂਗੇ ਤੁਹਾਨੂੰ ਕੀ ਬਣਦਾ ਤੁਹਾਡੇ ਨਾਲ।
ਜਨਾਬ, ਦਿਨ ਵੀ ਇਹਨਾਂ ਨੂੰ ਬਹੁਤ ਹੋ ਗਏ ਬੰਨਿਆਂ ਨੂੰ ਇੱਥੇ। ਹੁਣ ਤੁਸੀਂ ਦੱਸੋ ਕਿਵੇਂ ਕਰੀਏ ਇਹਨਾਂ ਨਾਲ?
ਕਿਵੇਂ ਕਰਨਾ ਫਿਰ, ਦੱਸੋ ਕਾਕਾ।
ਬਾਈ, ਜੋ ਮਰਜ਼ੀ ਕਰ ਲਓ, ਪਰ ਥਾਣੇ ਨਾ ਲੈ ਕੇ ਜਾਓ ਜੇ।
ਅੱਛਾ, ਤੁਸੀਂ ਇੱਕ ਕੁੜੀ ਨੂੰ ਬੰਨ੍ਹ ਕੇ ਕਿਡਨੈਪ ਕੀਤਾ ਤੇ ਅਤਿਆਚਾਰ ਕੀਤਾ, ਤੇ ਹਜੇ ਕਹਿੰਦੇ ਤੁਸੀਂ ਥਾਣੇ ਨਾ ਲੈ ਕੇ ਜਾਈਏ।
ਮੈਨੂੰ ਤਾਂ ਐ ਲੱਗਦਾ ਰੰਗ ਜਿਹਾ ਦਿਖਾਉਣ ਲੱਗ ਗਈਆਂ ਗੱਲਾਂ ਇਹਨਾਂ ਦੀਆਂ, ਮੰਨਣ ਲੱਗ ਗਏ। ਭੁੱਖੇ ਤਾਂ ਇਹ ਬੰਨ੍ਹ ਰੱਖੇ ਸੀ ਇੱਥੇ।
ਜਾਂ ਤਾਂ ਮਾਫੀਆਂ ਮੰਗ ਲਓ ਤੇ ਜਾਂ ਫਿਰ ਜੇਲ੍ਹ ਦੀ ਹਵਾ ਖਾਣੀ ਪੈਣੀ ਆ।
ਗੱਲਾਂ ਤਾਂ ਦੋ ਹੀ ਹੁੰਦੀਆਂ।
ਦੋ ਹੀ ਆ ਗੱਲਾਂ ਤਾਂ।
ਸਾਨੂੰ ਪਤਾ ਮਾਫੀ ਤਾਂ ਤੂੰ ਮੰਗਣੀ ਨਹੀਂ ਤੇ ਛੱਡਣਾ ਤੈਨੂੰ ਅਸੀਂ ਵੀ ਨਹੀਂ। ਤਰਸ ਨਾ ਮੈਨੂੰ ਤੇਰੇ ਤੇ ਨਹੀਂ ਆਉਂਦਾ, ਤੇਰੇ ਜਵਾਕਾਂ ਤੇ ਆਉਂਦਾ ਵੀ ਉਹਨਾਂ ਦਾ ਕੀ ਬਣੂਗਾ। ਉਹ ਜਿਹੜਾ ਇੱਕ ਤੂੰ ਬਾਪ ਉਹਨਾਂ ਦਾ, ਜਿਹੜਾ ਉਹਨਾਂ ਬਾਰੇ ਤੂੰ ਸੋਚਦਾ ਨਹੀਂ। ਮੈਨੂੰ ਤਾਂ ਉਹਨਾਂ ਤੇ ਤਰਸ ਆਉਂਦਾ ਵਿਚਾਰਿਆਂ ਤੇ ਵੀ ਉਹ ਰੁਲ ਜਾਣਗੇ। ਇੱਕ ਗੱਲ ਹੋਰ ਹੈ, ਛੱਡ ਤੈਨੂੰ ਮੈਂ ਦਿੰਨਾ, ਪਰ ਗਾਹਾਂ ਤੋਂ ਤੂੰ ਇਹੋ ਜਿਹੀ ਹਰਕਤ ਕੀਤੀ ਨਾ ਤਾਂ ਮੈਂ ਤੇਰੀ ਬਣਾਉਣਾ ਵੀਡੀਓ, ਤਾਂ ਅੱਗੇ ਤੇਰੀ ਵਾਇਰਲ ਕਰ ਦੂੰਗਾ। ਸਮਝ ਗਿਆ ਗੱਲ?
ਮੈਂ ਤਾਂ ਤੁਹਾਨੂੰ ਇਹ ਗੱਲ ਕਹਿੰਦਾ ਸੀਗਾ ਜੀ, ਇਹ ਤਾਂ ਹੈਗਾ ਜਿਹੋ ਜਿਹਾ ਹੈਗਾ ਸਲੱਗ, ਤੇ ਨਾਲ ਉਹ ਹੈਗਾ ਪਿੱਛੇ ਦੋ ਜਵਾਕ ਹੈ ਇਹਦੇ, ਜੇ ਇਹਨਾਂ ਨੂੰ ਆਪਾਂ ਫੜਾਤਾ ਤੇ ਉਹਨਾਂ ਦਾ ਕੀ ਬਣੂਗਾ? ਰੱਬ ਤਾਂ ਦੇਖਦਾ ਜਿਹੜੇ ਨੇ ਇਹਨੇ ਇਹੋ ਜਿਹੀ ਕਰਤੂਤ ਕੀਤੀ ਆ।
ਤੁਸੀਂ ਦੇਖੋ, ਜਿਵੇਂ ਤੁਸੀਂ ਕਹੋਗੇ ਮੈਂ ਤਾਂ ਉਵੇਂ ਹੀ ਕਰ ਲੂੰ। ਜੇ ਅੰਦਰ ਸਿੱਟਣੇ ਅੰਦਰ ਸਿੱਟ ਦਿੰਨੇ ਆ।
ਮੈਨੂੰ ਪਤਾ ਜਨਾਬ, ਇਹਨੇ ਗਲਤੀ ਤਾਂ ਮੰਨਣੀ ਨਹੀਂ।
ਦੇਖੋ ਹੁਣ।
ਇੱਧਰ ਦੇਖ ਮਾੜਾ ਜਿਹਾ।
ਦੇਖੋ ਉਧਰ। ਲੱਗੂ ਤੁਹਾਨੂੰ ਪਤਾ।
ਬੋਲ।
ਦੱਸ, ਕਰੇਂਗਾ ਤੂੰ ਮੁੜ ਕੇ ਇਹੋ ਜਿਹੀ ਗਲਤੀ?
ਨਹੀਂ ਕਰਦਾ।
ਨਹੀਂ, ਨਹੀਂ, ਸੁਣਿਆ ਨਹੀਂ, ਸਮਾਰ ਕੇ ਸੁਣਿਆ ਨਹੀਂ, ਸੁਣਿਆ ਨੀ, ਉੱਚਾ ਮਾੜਾ ਜਿਹਾ।
ਕਰ ਕਬੂਲ, ਚੰਗੀ ਤਰ੍ਹਾਂ ਕਬੂਲ ਕਰ। ਚੰਗੀ ਤਰ੍ਹਾਂ ਕਬੂਲ ਕਰ। ਤੂੰ ਵੀ ਦੇਖ ਉਧਰ।
ਨਹੀਂ ਕਰਦਾ ਇਹੋ ਜਿਹੀ ਗਲਤੀ।
ਹੈਂ, ਦੁਬਾਰੇ ਦੁਬਾਰੇ।
ਨਹੀਂ ਕਰਦਾ ਗਲਤੀ।
ਝਾਕੇਗਾ ਕਿਸੇ?
ਐਂ ਬੋਲ ਵੀ ਏਦੂ ਤੋਂ ਗਾਹਾਂ ਤੋਂ ਬਾਅਦ ਮੈਂ ਇਹੋ ਜਿਹੀ ਗਲਤੀ ਕਦੇ ਕਰਦਾ ਨਹੀਂ ਕਿਸੇ ਧੀ ਭੈਣ ਨਾਲ। ਜੇ ਕਰੂੰਗਾ ਨਾ ਤਾਂ ਮੈਂ ਆਪਦੀ ਭੁਗਤੂੰਗਾ ਕਰਨੀ। ਤੇ ਮੈਂ ਤੇਰੀ ਵੀਡੀਓ ਬਣਾਈ ਜਾਂਦਾ, ਜੇ ਤੂੰ ਕਿਤੇ ਕਰੀ ਨਾ, ਮੈਂ ਤੇਰੀ ਵੀਡੀਓ ਵਾਇਰਲ ਕਰ ਦੂੰਗਾ, ਮੁੜ ਕੇ ਫਿਰ ਤੂੰ ਪਛਤਾਏਂਗਾ ਕਿੱਕਰ ਸਿਆਂ।
ਹੁਣ ਮੈਂ ਕਹਿ ਤਾਂ ਦਿੱਤਾ ਵੀ ਅੱਗੇ ਤੋਂ ਇਹੋ ਜਿਹੀ ਗਲਤੀ ਨਹੀਂ ਹੁੰਦੀ। ਜੇ ਇਹੋ ਜਿਹੀ ਗਲਤੀ ਹੋ ਗਈ, ਜੇ ਮਰਜ਼ੀ ਕਰ ਲਿਓ।
ਤੂੰ ਬੋਲ ਵਾ ਟਟੂਆ ਜਿਹਾ।
ਬੋਲ।
ਹੁਣ ਬਣਿਆ ਬੈਠਾ ਗੂੰਗਾ।
ਬਾਈ ਨੇ ਜੋ ਕੁਝ ਕਹਿਤਾ ਬਾਈ ਜੀ, ਮੈਂ ਤਾਂ ਆਪ ਇਹਦੇ ਨਾਲ ਹੀ ਆ।
ਮੈਨੂੰ ਤਾਂ ਪਤਾਗਾ, ਹਜੇ ਵੀ ਤੂੰ ਬਾਈ ਦੇ ਕਹਿਣੇ 'ਚ ਚੱਲਦਾਗਾ।
ਨਹੀਂ ਨਹੀਂ, ਮੇਰੇ ਕਹਿਣ ਦਾ ਮਤਲਬ ਹੈ ਅਸੀਂ ਨਹੀਂ ਇਹੋ ਜਿਹੇ ਗਲਤ ਕੰਮ ਕਰਦੇ ਅੱਗੇ ਤੋਂ ਜੀ।
ਕਿੱਕਰ ਸਿਆਂ, ਅੱਜ ਤਾਂ ਤੈਨੂੰ ਮੈਂ ਛੱਡ ਦਾਂਗਾ, ਉਹ ਵੀ ਤੇਰੇ ਜਵਾਕਾਂ ਕਰਕੇ, ਪਰ ਤੇਰੇ ਤੇ ਸਾਨੂੰ ਕੋਈ ਰਹਿਮ ਨਹੀਂ ਆਇਆ ਵੀ ਤੈਨੂੰ ਤਾਂ ਛੱਡ ਰਹੇ ਆ। ਸਮਝ ਗਿਆ ਗੱਲ?
ਓ ਸ਼ਰਮ ਕਰੋ ਓਏ ਸ਼ਰਮ। ਹਜੇ ਵੀ ਤੁਹਾਨੂੰ ਉਹ ਵਿਚਾਰੀ ਕੁੜੀ ਨੇ ਮਾਫ ਕਰਤਾ। ਉਹ ਕਹਿੰਦੀ ਚੱਲ ਕੋਈ ਨਾ, ਇਹਦਾ ਪਰਿਵਾਰ ਆ। ਹਜੇ ਵੀ ਉਹ ਕਹਿੰਦੀ ਇਹਨਾਂ ਨੂੰ ਬਖਸ਼ ਦਿਓ। ਨਹੀਂ ਤਾਂ ਤੁਹਾਨੂੰ ਇਹੋ ਜਿਹਾ ਮੈਂ ਡਾਉਣਾ ਸੀ ਨਾ, ਇਹੋ ਜਿਹੇ ਪਰਚੇ ਪਾਉਣੇ ਸੀ ਨਾ ਤੁਹਾਡੇ ਕਾਕਾ, ਤੁਸੀਂ ਤਾਂ ਜੇਲ੍ਹ ਦੀਆਂ ਕਾਲ ਕੋਠੜੀ 'ਚ ਸਾਰੀ ਉਮਰ ਲੰਘਾ ਲੈਣੀ ਸੀ ਆਪਦੀ।
ਨਾਲੇ ਹਾਂ, ਪਰ ਤੂੰ ਇਹ ਨਾ ਸੋਚੀਂ ਵੀ ਤੈਨੂੰ ਅਸੀਂ ਮਾਫ ਕਰਤਾ ਜਾਂ ਮੇਰੀ ਭੈਣ ਨੇ ਮਾਫ ਕਰਤਾ ਤੈਨੂੰ। ਬਦਲਾ ਤਾਂ ਤੇਰੇ ਨਾਲ ਇਹੋ ਜਿਹਾ ਕੱਢਣਾ ਸੀ, ਸਾਰੀ ਜ਼ਿੰਦਗੀ ਭਰ ਤੂੰ ਯਾਦ ਰੱਖਦਾ। ਜੇ ਸਮਝਣਾ ਹੋਇਆ ਤਾਂ ਹੁਣ ਵੀ ਸਮਝ ਜਾਏਗਾ, ਜੇ ਨਾ ਸਮਝੇਗਾ ਨਾ, ਕੁੱਤੇ ਦੀ ਮੌਤ ਮਰੇਗਾ ਤੂੰ।
ਤੇ ਨਿਗਾਹ ਮੇਰੀ ਤੁਹਾਡੇ ਤੇ 24 ਘੰਟੇ ਰਹਿਣੀ ਆ।
ਕੁੱਤੇ ਦੀ ਮੌਤ।
ਇਹ ਨਾ ਤੁਸੀਂ ਸੋਚ ਲਿਓ ਕਿ ਤੁਹਾਨੂੰ ਇੱਥੇ ਛੱਡਤਾ ਤੇ ਤੁਸੀਂ ਬਚ ਜਾਓਗੇ। ਕਾਕਾ, ਜਿੱਥੇ ਵੀ ਜਾਓਗੇ ਤੁਹਾਡੀ ਖਬਰ ਮੈਂ ਰੱਖੂੰਗਾ।
ਜਨਾਬ, ਬਹੁਤ ਹੋ ਗਈ, ਜਾਣ ਦੇ ਇਹਨਾਂ ਨੂੰ।
ਚੱਲ ਖੋਲੋ ਇਹਨਾਂ ਨੂੰ, ਛੱਡ ਦਿਓ ਫਿਰ। ਖੋਲੋ ਇਹਨਾਂ ਨੂੰ, ਬਹੁਤ ਇਹਨਾਂ ਨੇ।
ਰਹੀ ਗੱਲ ਸਬੂਤ ਦੀ, ਸਬੂਤ ਤੁਹਾਡਾ ਮੇਰੇ ਕੋਲੇ ਆ।
ਜਨਾਬ ਜੀ, ਮਾੜਾ ਜਿਹਾ ਉਠਾਓ ਬਾਂਹ ਫੜ ਕੇ।
ਕਿੱਥੋਂ ਉਠਾ ਦੇਣਗੇ?
ਇੱਥੇ ਵਿਆਹ ਤੇ ਆਇਆ? ਆਓ ਤੈਨੂੰ ਇੱਥੇ।
ਖੱਲੀ ਪਈ ਪਈ ਸੀਗੀ।
ਉੱਠ।
ਕਿਰਾਏ ਜੋਗੇ ਪੈਸੇ ਹੈਗੇ?
ਕੋਈ ਗੱਲ ਨਹੀਂ ਨਿੱਕੇ, ਵਗ ਜਾਂਗੇ ਅਸੀਂ।
ਮੇਰੀ ਗੱਲ ਸੁਣ, ਇੱਥੇ ਜਿਹੜੀ ਵੀ ਗੱਲ ਹੋਈ ਆ ਨਾ, ਇੱਥੋਂ ਬਾਹਰ ਨਹੀਂ ਨਿਕਲਣੀ ਚਾਹੀਦੀ।
ਮੈਂ ਬਾਹਰ ਕਿਉਂ ਕੱਢੂੰਗਾ?
ਮੇਰੇ ਸਾਲੇ ਨੇ ਵੀਡੀਓ ਬਣਾ ਕੇ ਧਰ ਲਈ। ਜੇ ਆਪਾਂ ਕੁਝ ਕਰਦੇ ਹਾਂ ਤਾਂ ਵੀ ਫਸਦੇ ਹਾਂ, ਜੇ ਨਹੀਂ ਕਰਦੇ ਤਾਂ ਵੀ ਫਸਦੇ ਹਾਂ। ਕੋਈ ਗੱਲ ਨਹੀਂ, ਇਹਦਾ ਫੋਨ ਤਾਂ ਮੈਂ ਚੱਕ ਕੇ ਨਾ ਵੀਡੀਓ ਡਿਲੀਟ ਕਰੂੰਗਾ, ਫਿਰ ਪੁੱਛੂੰਗਾ ਮੈਂ। ਕੇਰਾਂ ਹੁਣ ਕੁਝ ਦਿਨਾਂ ਲਈ ਚੁੱਪਚਾਪ ਘਰੇ ਜਾ ਕੇ ਕੰਮ ਕਰੀਏ। ਮੇਰੀ ਗੱਲ ਸੁਣ। ਉੱਥੋਂ ਉੱਠ, ਨਿਕਲ। ਆਉਣੇ ਆ। ਚੱਲ ਹੁਣ ਪੁਲਿਸ ਵਾਲਾ ਸੱਦੀ ਜਾਂਦਾ।
ਆ ਗਏ ਜਨਾਬ।
ਇਹ ਬੰਨ੍ਹ ਕੇ ਜੀ ਸਰ ਹੋਰ ਹੀ ਕਰਤਾ ਇਹਨਾਂ ਨੇ। ਆ ਗਏ ਜੀ, ਆ ਗਏ। ਸ਼ੁਕਰ ਆ ਜੀ ਰੱਬ ਦਾ ਕਰਮ। ਬਾਹਰ ਬੰਦ ਕਰੀ ਬੈਠੇ। ਬੇਬੇ, ਬੇਬੇ, ਬੇਬੇ!
ਨੀ ਮਾਂ ਸਦਕੇ ਮਾਂ, ਵੀਰਾ ਆ ਗਿਆ। ਨੀ ਮੇਰਾ ਵੀਰਾ ਆ ਗਿਆ ਨੀ। ਨੀ ਮੈਂ ਸਦਕੇ ਵੀਰਾ।
ਓ ਭੈਣੇ, ਇੱਥੇ ਖੜ ਜਾ, ਇੱਥੇ ਖੜ ਜਾ, ਇੱਥੇ ਖੜ ਜਾ, ਇੱਥੇ ਹੀ ਆ ਜਾਨਾ ਮੈਂ, ਇੱਥੇ ਹੀ ਆ ਜਾਨਾ, ਤੂੰ ਬੇਫਿਕਰ ਰਹਿ। ਸਤਿ ਸ੍ਰੀ ਅਕਾਲ ਭੈਣੇ। ਨਾ, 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 ਰੋਣ ਵਾਲੀ ਕਿਹੜੀ ਗੱਲ ਆ? ਕਿਤੇ ਤਾਂ ਬੈਠੇ ਆ?
ਆ ਜਾ ਵੀਰੇ, ਤਾਂ ਹੀ ਆ ਜਾ।
ਚੱਲ, ਚੱਲ, ਚੱਲ।
ਵੀਰੇ, ਤੇਰੇ ਸੱਟ ਤਾਂ ਨਹੀਂ ਮਾਰੀ? ਕੁੱਟਿਆ ਤਾਂ ਨਹੀਂ ਤੈਨੂੰ ਪੁਲਿਸ ਨੇ?
ਕੁਛ ਨਹੀਂ, ਜਮਾ ਠੀਕ ਠਾਕ ਹੈ, ਤੂੰ ਚੱਲ ਤਾਂ। ਚੱਲ ਬੁਰੇ ਲੱਗ।